ਲੁਧਿਆਣੇ ਦੇ ਵਿੱਚ ਅੰਮ੍ਰਿਤ ਮਤਲਬ ਕਿ ਦਾ ਪ੍ਰੋਜੈਕਟ ਚੱਲ ਰਿਹਾ, ਪਾਣੀ ਦਾ ਪ੍ਰੋਜੈਕਟ ਚੱਲ ਰਿਹਾ, ਜਿਹੜਾ ਨਹਿਰੀ ਪਾਣੀ ਲਿਆਉਣ ਦਾ 1300 ਕਰੋੜ ਦਾ, ਤੇ ਉਹਦੇ ਵਿੱਚੋਂ ਅੱਜ ਵਿਧਾਨ ਸਭਾ ਹਲਕਾ ਪੂਰਬੀ 'ਚ 11 ਟੈਂਕੀਆਂ ਬਣਨੀਆਂ ਨੇ ਤੇ ਅੱਜ 2 ਟੈਂਕੀਆਂ ਬਣਨ ਜਾ ਰਹੀਆਂ 9 ਕਰੋੜ ਦੀ ਲਾਗਤ ਨਾਲ। ਇਹ ਵਿਧਾਨ ਸਭਾ ਹਲਕਾ ਪੂਰਬੀ ਦੇ ਵਾਰਡ ਨੰਬਰ 13 ਵਿੱਚ ਇਹ ਟੈਂਕੀਆਂ ਬਣ ਕੇ ਔਰ ਨਹਿਰ ਦਾ ਪਾਣੀ ਸਾਫ਼ ਕਰਕੇ ਉਹ ਲੋਕਾਂ ਨੂੰ ਦਿੱਤਾ ਜਾਊਗਾ, ਕਿਉਂਕਿ ਅੱਜ ਜੇ ਆਪਾਂ ਦੇਖੀਏ ਪਿਛਲੇ ਲੰਮੇ ਸਮੇਂ ਤੋਂ ਪਿਛਲੀਆਂ ਸਰਕਾਰਾਂ ਨੇ ਇਹ ਨਹੀਂ ਸੋਚਿਆ ਵੀ ਲੋਕਾਂ ਵਾਸਤੇ ਆਉਣ ਵਾਲਾ ਸਮਾਂ ਵੀ ਮਿਲ ਕੇ ਉਹਨਾਂ ਦੇ ਬੱਚਿਆਂ ਵਾਸਤੇ ਸੰਭਾਲਿਆ ਜਾਵੇ। ਅੱਜ ਪਾਣੀ ਦਾ ਪੱਧਰ ਨੀਚੇ ਜਾ ਰਿਹਾ ਵਾ, ਜਿੱਥੇ ਪਾਣੀ ਉੱਪਰ ਹੁੰਦਾ ਸੀ ਅੱਜ 2-2, 250-250 ਫੁੱਟ ਤੇ ਚਲੇ ਗਿਆ ਔਰ ਪਾਣੀ ਮਿਲ ਕੇ ਸਹੀ ਨਹੀਂ ਮਿਲ ਰਿਹਾ ਹੈਗਾ। ਇਸ ਕਰਕੇ ਜਿਹੜਾ ਪਹਾੜਾਂ ਤੋਂ ਪਾਣੀ ਆਉਂਦਾ ਉਹ ਸਾਫ਼ ਸੁਥਰਾ ਪਾਣੀ ਸਾਫ਼ ਕਰਕੇ ਲੋਕਾਂ ਨੂੰ ਦਿੱਤਾ ਜਾਊ। ਜਿੱਥੇ ਸਾਡਾ ਪਾਣੀ ਦਾ ਪੱਧਰ ਨੀਚੇ ਜਾ ਰਿਹਾ ਉਹ ਬਚੂਗਾ, ਤੇ ਉੱਥੇ ਜਿੱਥੇ ਉਸ ਤੋਂ ਇਲਾਵਾ ਜਿਹੜਾ ਪਾਣੀ ਮਿਲ ਕੇ ਨਹਿਰਾਂ ਦੇ ਵਿੱਚੋਂ ਆਊਗਾ, ਪਹਾੜਾਂ ਦਾ ਪਾਣੀ ਆਊਗਾ ਤੇ ਉਹਦੇ ਤੱਤ ਵਧੀਆ ਹੋਣਗੇ ਤੇ ਬਿਮਾਰੀਆਂ ਤੋਂ ਬਚ ਸਕਣਗੇ। ਕਿਉਂਕਿ ਆਮ ਆਦਮੀ ਪਾਰਟੀ ਦਾ ਇੱਕੋ ਹੀ ਮਿਸ਼ਨ ਆ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਪੰਜਾਬ ਦੇ ਵਿੱਚ ਦਵਾਈ ਮਿਲ ਕੇ ਵਾਸਤੇ ਆਮ ਆਦਮੀ ਕਲੀਨਿਕ ਹਸਪੀਟਲ ਬਣਾਉਣੇ ਔਰ ਪੜ੍ਹਾਈ ਵਾਸਤੇ ਸਕੂਲ ਬਣਾਉਣੇ, ਰੁਜ਼ਗਾਰ ਦੇਣਾ ਔਰ ਜਿਹੜੇ ਸਾਫ਼ ਸੁਥਰਾ ਪਾਣੀ ਦੇਣਾ, ਔਰ ਇਹ ਸਿਸਟਮ ਮਤਲਬ ਕਿ ਮੇਰਾ ਮਿਸ਼ਨ ਆ, ਉਹ ਮਿਸ਼ਨ ਅਸੀਂ ਪੂਰਾ ਕਰ ਰਹੇ ਹਾਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਜਿਹੜੀ ਗੱਲ ਕਰਦੇ ਹਾਂ, ਅੱਜ 300 ਕਰੋੜ ਤੋਂ ਉੱਪਰ ਕੰਮ ਚੱਲ ਰਹੇ ਨੇ ਤੇ ਆਉਣ ਵਾਲੇ ਸਮੇਂ 'ਚ ਹਰ ਉਮੀਦ, ਕਿਉਂਕਿ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਰਹਿਨੁਮਾਈ 'ਚ ਔਰ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਤੇ ਔਰ ਆਮ ਆਦਮੀ ਪਾਰਟੀ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਔਰ ਉਹ ਪੰਜਾਬ 'ਚ ਲੱਗੇ ਨੇ। ਅਸੀਂ ਸਾਰੇ ਇਕੱਠੇ ਹੋ ਕੇ ਵਿਧਾਨ ਸਭਾ ਹਲਕਾ ਪੂਰਬੀ ਦੀ ਸੰਗਤ ਦੇ ਬਜ਼ੁਰਗਾਂ ਦਾ ਆਸ਼ੀਰਵਾਦ ਲੈ ਕੇ ਔਰ ਨੌਜਵਾਨਾਂ ਦਾ ਸਾਥ ਲੈ ਕੇ ਅਸੀਂ ਲੱਗੇ ਹਾਂ ਉਸ ਰੰਗਲੇ ਪੰਜਾਬ ਦਾ ਇਸ ਵਿਧਾਨ ਸਭਾ ਹਲਕਾ ਪੂਰਬੀ ਨੂੰ ਹਿੱਸਾ ਬਣਾਉਣਾ। ਇੱਥੇ ਹਰੇਕ ਨੂੰ ਦਵਾਈ ਦੇ ਮਤਲਬ ਕਿ ਵਧੀਆ ਦੇ ਕੇ, ਪੜ੍ਹਾਈ ਦੇ ਕੇ, ਰੁਜ਼ਗਾਰ ਦੇ ਕੇ, ਸਾਫ਼ ਸੁਥਰਾ ਪਾਣੀ ਦੇ ਕੇ ਔਰ ਸੜਕਾਂ ਵਧੀਆ ਬਣਾ ਕੇ, ਸਟਰੀਟ ਲਾਈਟਾਂ ਵਧੀਆ ਲਾ ਕੇ ਇਹ ਸਾਡਾ ਜਿਹੜਾ ਕੰਮ ਆ, ਜਿਹੜੀ ਉਮੀਦ ਆ, ਉਹ ਪੂਰੀ ਕਰਾਂਗੇ। ਅੱਜ ਹਰ ਗਰੰਟੀ 600 ਯੂਨਿਟ ਦੀ ਗਰੰਟੀ ਪੂਰੀ ਹੋਈ ਆ, ਆਮ ਆਦਮੀ ਕਲੀਨਿਕ ਬਣਨ ਦੀ ਗਰੰਟੀ ਪੂਰੀ ਹੋਈ ਆ, ਸਕੂਲਾਂ ਦੀ ਗਰੰਟੀ ਪੂਰੀ ਹੋਈ ਆ। ਆਉਣ ਵਾਲੇ ਸਮੇਂ ਜਿਹੜੀਆਂ ਗਰੰਟੀ ਰਹਿ ਗਈ ਆ ਭੈਣਾਂ ਵਾਲੀ, ਉਹ ਵੀ ਜਲਦੀ ਪੂਰੀ ਹੋਣ ਜਾ ਰਹੀ ਆ। ਇੱਕ 10 ਲੱਖ ਦਾ ਬੀਮਾ ਪਿਛਲੇ ਵਿਧਾਨ ਸਭਾ ਦੇ ਜਦੋਂ ਮਤਲਬ ਕਿ ਸੈਸ਼ਨ ਹੋਇਆ ਵਾ, ਬਜਟ ਸੈਸ਼ਨ ਹੋਇਆ, ਉਹਦੇ ਵਿੱਚ 10 ਲੱਖ ਦਾ ਬੀਮਾ, 65 ਲੱਖ ਪਰਿਵਾਰ ਆ, ਹਰ ਪਰਿਵਾਰ ਦਾ 10 ਲੱਖ ਦਾ ਬੀਮਾ ਹੋਊਗਾ। ਇੱਕ ਸਾਲ ਦੇ ਵਿੱਚ ਹਰ ਪਰਿਵਾਰ ਦੇ ਚਾਹੇ 4 ਮੈਂਬਰ ਨੇ ਚਾਹੇ 5 ਮੈਂਬਰ ਨੇ, 10 ਲੱਖ ਦੇ ਇਲਾਜ ਫ੍ਰੀ ਕਰਾ ਸਕਣਗੇ। ਆਮ ਆਦਮੀ ਕਲੀਨਿਕ ਦੇ ਵਿੱਚ ਜਿਹੜਾ ਮਤਲਬ ਕਿ ਖਾਂਸੀ ਜ਼ੁਕਾਮ ਵਾਲਾ ਇਲਾਜ ਹੋ ਸਕੂਗਾ ਤੇ ਜਿਹੜਾ ਵੱਡਾ ਮਤਲਬ ਕਿ ਪ੍ਰੋਬਲਮ ਆਊਗੀ ਉਹ ਉੱਥੇ ਹੋ ਸਕੂਗੀ। ਕਹਿਣ ਦਾ ਮਤਲਬ ਲੋਕਾਂ ਦੇ ਟੈਕਸਾਂ ਦੇ ਪੈਸੇ ਲੋਕਾਂ ਵਾਸਤੇ ਨੇ, ਉਹ ਸਰਕਾਰ ਲਾ ਰਹੀ ਹੈ।
ਸਰ, ਜਿਹੜੀ ਯੂਥ ਨਸ਼ਿਆਂ ਦੇ ਵਿੱਚ ਜਾ ਰਹੀ ਹੈ, ਉਹਨਾਂ ਵਾਸਤੇ ਕੀ ਮੈਸੇਜ ਹੈ?
ਅੱਜ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਯੁੱਧ ਨਸ਼ਿਆਂ ਵਿਰੁੱਧ ਜਦੋਂ ਸ਼ੁਰੂ ਕੀਤਾ, ਅੱਜ ਵੱਡੀ ਠੱਲ ਪਈ ਆ। ਪਰ ਪਿਛਲੇ ਲੋਕਾਂ ਨੇ, ਆਪਾਂ ਸਾਰੇ ਜਾਣਦੇ ਆ, ਬੱਚਾ ਬੱਚਾ ਜਾਣਦਾ ਵਾ ਨਸ਼ਾ ਕਿੱਥੋਂ ਆਇਆ। ਪਿਛਲੀਆਂ 15 ਸਾਲ ਦੀਆਂ ਸਰਕਾਰਾਂ, ਅਕਾਲੀ ਦਲ ਭਾਜਪਾ ਦੀ ਸਰਕਾਰਾਂ, ਕਾਂਗਰਸ ਦੀ ਸਰਕਾਰਾਂ, ਤੇ ਉਹ ਨਸ਼ਾ ਸਾਡੀ ਸਰਕਾਰ ਨੂੰ ਤਾਂ 3.5 ਸਾਲ ਹੋਏ ਆਮ ਆਦਮੀ ਪਾਰਟੀ ਨੂੰ, ਨਸ਼ਾ ਹੁਣ ਨਹੀਂ ਆਇਆ। ਪਿਛਲੀਆਂ ਸਰਕਾਰਾਂ ਨੇ ਨਸ਼ਾ ਲੈ ਕੇ ਆਂਦਾ, ਪਿਛਲੀ ਸਰਕਾਰਾਂ ਨੇ ਗੁਟਕਾ ਸਾਹਿਬ ਦੀ ਸਹੁੰਆਂ ਵੀ ਖਾਧੀਆਂ, ਪਰ ਨਸ਼ੇ ਨੂੰ ਹੱਲ ਨਹੀਂ ਕੀਤਾ। ਅੱਜ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕਰਕੇ ਆਮ ਆਦਮੀ ਪਾਰਟੀ ਨੇ ਔਰ ਐਸੀ ਠੱਲ ਪਾਈ ਹੈ ਤੇ ਅੱਜ ਆਉਣ ਵਾਲੇ ਸਮੇਂ ਦੇ ਵਿੱਚ ਇਹ ਨਸ਼ਾ ਬਿਲਕੁਲ ਖਤਮ ਹੋਊਗਾ। ਔਰ ਹਰ ਮਤਲਬ ਕਿ ਉਮੀਦ ਪੂਰੀ ਕੀਤੀ ਜਾਊਗੀ।
Thank you, thank you.
ਅੱਜ 9 ਕਰੋੜ ਦੀ ਲਾਗਤ ਦੇ ਨਾਲ ਜਿਹੜੀਆਂ ਇਹ ਦੋ ਟੈਂਕੀਆਂ ਬਣਨ ਜਾਣੀਆਂ ਨੇ ਔਰ ਨਾਲ ਦੀ ਨਾਲ ਜਿਹੜੀ ਪਾਈਪਲਾਈਨ ਹੈ ਪੂਰੇ ਏਰੀਏ 'ਚ ਵਿਛਾਈ ਜਾਣੀ, ਉਹਦਾ ਉਦਘਾਟਨ ਐਮਐਲਏ ਹਲਕਾ ਪੂਰਬੀ ਦਲਜੀਤ ਸਿੰਘ ਗਰੇਵਾਲ ਜੀ ਵੱਲੋਂ ਔਰ ਸਾਰੇ ਪ੍ਰਸ਼ਾਸਨ ਵੱਲੋਂ, ਨਹਿਰੀ ਵਿਭਾਗ ਵੱਲੋਂ ਔਰ ਖਾਸ ਤੌਰ ਤੇ ਮੇਰੇ ਇਸ ਵਾਰਡ ਵਾਸੀਆਂ ਵੱਲੋਂ ਕੀਤਾ ਗਿਆ। ਔਰ ਜਿੱਦਾਂ ਕਿ ਅਸੀਂ ਜਾਣਦੇ ਹਾਂ ਕਿ ਆਮ ਆਦਮੀ ਪਾਰਟੀ ਦਾ ਟੀਚਾ ਹੈ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾਉਣਾ, ਉਸ ਲੜੀ ਦੇ ਤਹਿਤ ਪਹਿਲਾਂ ਜਿਹੜਾ ਨਹਿਰਾਂ ਦਾ ਪਾਣੀ ਉਹ ਪਿੰਡਾਂ ਤੱਕ ਪਹੁੰਚਦਾ ਕੀਤਾ ਗਿਆ ਔਰ ਹੁਣ ਸ਼ਹਿਰਾਂ ਦੇ ਵਿੱਚ ਵੀ ਇਹਦੀ ਸ਼ੁਰੂਆਤ ਹੋ ਗਈ ਹੈ। ਔਰ ਮੈਂ ਆਸ ਕਰਦੀ ਹਾਂ ਵੀ ਆਉਣ ਵਾਲੇ 1.5 ਤੋਂ 2 ਸਾਲ ਦੇ ਅੰਦਰ ਅੰਦਰ ਵੀ ਜਿਹੜਾ ਸਵੱਛ ਸਾਫ਼ ਨਹਿਰੀ ਪਾਣੀ ਹੈ, ਉਹ ਸਾਰੇ ਘਰਾਂ ਤੱਕ ਮੁਹੱਈਆ ਕਰਾਇਆ ਜਾਏਗਾ।
ਮੈਡਮ, ਰਾਹੋਂ ਰੋਡ ਤੇ ਪਾਣੀ ਦੀ ਜਿਹੜੀ ਸਮੱਸਿਆ ਹਜੇ ਵੀ ਆਉਂਦੀ ਪਈ, ਅੱਗੇ ਨਾ ਕਾਫੀ ਸੋਲੂਸ਼ਨ ਹੋ ਚੁੱਕਾ, ਪਰ ਹੱਲ ਕੀ ਹੈ ਉਹ ਨਿਕਲਦਾ?
ਦੇਖੋ, ਕੋਈ ਵੀ ਕਾਰਜ ਹੈ ਜਦੋਂ ਉਹ ਬਹੁਤ ਜ਼ਿਆਦਾ ਉਲਝ ਜਾਂਦਾ ਨਾ, ਉਹਨੂੰ ਸੁਲਝਾਉਣ 'ਚ ਵੀ ਉਨਾ ਹੀ ਸਮਾਂ ਲੱਗਦਾ ਹੈ। ਸੋ ਤੁਹਾਨੂੰ ਦੱਸ ਦਈਏ ਵੀ ਕੋਈ ਵੀ ਕੰਮ ਆ, ਉਹ ਯਕਦਮ ਨਹੀਂ ਹੁੰਦਾ। ਪਹਿਲਾਂ ਉਹਦੀ ਪ੍ਰੋਪਰ ਪਲੈਨਿੰਗ ਚੱਲਦੀ ਹੈ, ਪਲੈਨਿੰਗ ਤੋਂ ਬਾਅਦ ਉਹਨੂੰ ਐਗਜ਼ੀਕਿਊਸ਼ਨ ਤੇ ਲਿਆਇਆ ਜਾਂਦਾ ਹੈ। ਸੋ ਜਿਵੇਂ ਤੁਸੀਂ ਦੇਖਦੇ ਹੋ ਵੀ ਹੁਣ ਪਹਿਲੇ ਨਾਲੋਂ ਤਾਂ ਹੱਲ ਹੋ ਗਿਆ, ਕਿਉਂਕਿ ਕਿਸੇ ਵੀ ਪਾਸੇ ਰੋਡ ਜਾਲੀਆਂ ਨਹੀਂ ਸੀ। ਸੋ ਹੁਣ ਰੋਡ ਦੇ ਉਸ ਪਾਸੇ ਤਾਂ ਰੋਡ ਜਾਲੀਆਂ ਜਿਹੜੀਆਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ, ਜਿਹਦੇ ਨਾਲ ਕਾਫੀ ਬਣ ਵੀ ਗਏ, ਜਿਹਦੇ ਨਾਲ ਜਿਹੜਾ ਪਾਣੀ ਹੈ ਉਹ ਰੋਡ ਜਾਲੀਆਂ ਦੇ ਥਰੂ ਨਿਕਾਸੀ ਉਹਨਾਂ ਦੀ ਹੋ ਜਾਂਦੀ ਹੈ। ਜਿਹੜੀ ਆਪਾਂ ਗੱਲ ਕਰਦੇ ਹਾਂ ਵੀ ਇਸ ਪਾਣੀ ਨੂੰ ਸਿੱਧਾ ਅੱਗੇ ਤੱਕ ਪਹੁੰਚਾਉਣ ਦੀ, ਤਾਂ ਮੈਂ ਤੁਹਾਡੇ ਧਿਆਨ 'ਚ ਲਿਆ ਦਾਂ ਵੀ ਪਹਿਲਾਂ ਸੀਵਰੇਜ ਪਿਆ ਹੋਇਆ ਸੀ, ਫਿਰ ਪਿਛਲੀਆਂ ਸਰਕਾਰਾਂ ਦੇ ਜਿਹੜੇ ਨੁਮਾਇੰਦੇ ਸੀ ਜਾਂ ਮੈਂ ਕਹੂੰਗੀ ਟੈਕਨੀਕਲ ਐਕਸਪਰਟ ਸੀ, ਉਹ ਕਹਿੰਦੇ ਜੀ 36 ਇੰਚ ਲਾਈਨ ਪਾ ਦਿਓ। ਉਹਨਾਂ ਨੇ ਜਨਤਾ ਦੇ ਟੈਕਸਾਂ ਦਾ ਪੈਸਾ ਇਸ ਤਰ੍ਹਾਂ ਖਰਾਬ ਕੀਤਾ, ਉਹਨੂੰ ਪੱਟ ਕੇ ਸਾਰੀ ਰੋਡ ਨੂੰ 36 ਇੰਚ ਲਾਈਨ ਪਾਤੀ, ਉਹਦਾ ਹੱਲ ਨਹੀਂ ਹੋਇਆ। ਫਿਰ ਜਿਹੜਾ ਬਸਤੀ ਜੋਧੇਵਾਲ ਚੌਂਕ ਆ, ਜਿਸ ਚੌਂਕ ਦੇ ਵਿੱਚ ਅਸੀਂ ਵੀ ਜਾਣਦੇ ਹਾਂ ਵੀ ਜਿਹਦਾ ਸੁੰਦਰੀਕਰਨ ਕੀਤਾ ਜਾਣਾ ਚਾਹੀਦਾ ਸੀ, ਵੀ ਜਿੱਦਾਂ ਸ਼ਹਿਰ ਦੇ ਬਾਕੀ ਏਰੀਏ ਜਾਣੇ ਜਾਂਦੇ ਨੇ, ਉਸ ਤਰ੍ਹਾਂ ਹੀ ਬਸਤੀ ਜੋਧੇਵਾਲ ਚੌਂਕ ਵੀ ਜਾਣਿਆ ਜਾਂਦਾ, ਉੱਥੇ ਇਹਨਾਂ ਨੇ ਡਿਸਪੋਜ਼ਲ ਲਾ ਦਿੱਤਾ ਵੀ ਡਿਸਪੋਜ਼ਲ ਨਾਲ ਪਾਣੀ ਖਿੱਚਿਆ ਜਾਊਗਾ। ਆਲੇ ਦੁਆਲੇ ਦੁਕਾਨਦਾਰ ਔਰ ਵਸਨੀਕ ਵੀ ਪਰੇਸ਼ਾਨ ਹੁੰਦੇ ਰਹੇ, ਪਰ ਕੋਈ ਹੱਲ ਨਹੀਂ ਹੋਇਆ। ਸੋ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਵੀ ਇਹਨਾਂ ਦੀਆਂ ਨਲਾਇਕੀਆਂ ਨੇ ਵੀ ਇੱਕ 48 ਇੰਚ ਦੀ ਲਾਈਨ ਦੇ ਵਿੱਚ 16 ਤੋਂ 17 24-24 ਇੰਚ ਲਾਈਨਾਂ ਜੋੜ ਦਿੱਤੀਆਂ ਗਈਆਂ ਔਰ ਰਾਹੋਂ ਰੋਡ ਉਹ 'ਚ ਲਾਸਟ ਪੁਆਇੰਟ ਹੈ, ਜਿਹਦੇ ਕਰਕੇ ਜਦੋਂ ਸਾਰਾ ਪਾਣੀ ਅੱਗੋਂ ਨਿਕਲ ਜਾਂਦਾ, ਐਂਡ 'ਚ ਰਾਹੋਂ ਰੋਡ ਦੀ ਵਾਰੀ ਆਉਂਦੀ ਹੈ, ਫਿਰ ਇਹਦਾ ਪਾਣੀ ਨਿਕਲਣਾ ਸ਼ੁਰੂ ਹੁੰਦਾ ਔਰ ਜਦ ਤੱਕ ਇਹਦਾ ਸ਼ੁਰੂ ਹੁੰਦਾ ਪਾਣੀ, ਬਰਸਾਤ ਦੁਬਾਰਾ ਹੋ ਜਾਂਦੀ ਹੈ। ਸੋ ਇਹ ਬੜੇ ਰੀਜ਼ਨਸ ਨੇ, ਬੜਾ ਸਟੱਡੀ ਕੀਤਾ ਇਹਨਾਂ ਚੀਜ਼ਾਂ ਨੂੰ ਔਰ ਇਸ ਦਾ ਇੱਕ ਸੋਲਿਊਸ਼ਨ ਇਹ ਨਿਕਾਲਿਆ ਵੀ ਆਲਟਰਨੇਟਿਵ ਲਾਈਨ ਹੈ ਜਿਹੜੀ ਅਸੀਂ ਉਹ ਰਾਹੋਂ ਰੋਡ ਦੀ ਘੁਮਾ ਕੇ ਪਿੰਡਾਂ ਥਾਣੀ ਤੇ ਫਿਰ ਅਸੀਂ ਪੱਟੀਆਂ ਲੈ ਕੇ ਜਾਵਾਂਗੇ। ਸੋ ਉਹਦੇ ਵਿੱਚ ਲੱਗੇ ਹੋਏ ਆ। ਬਹੁਤ ਵੱਡੀ ਲਾਗਤ ਦੇ ਨਾਲ ਇਹ ਕਾਰਜ ਜਿਹੜਾ ਹੋਣਾ ਆ ਔਰ ਜਿਹਦੀ ਕਿ ਸ਼ੁਰੂਆਤ ਹੋ ਚੁੱਕੀ ਹੈ, ਮਤਲਬ ਔਨ ਪੇਪਰ ਵਰਕ ਜਿੰਨਾ ਵੀ ਸੀ ਉਹ ਸਾਰਾ ਡਨ ਹੋ ਚੁੱਕਾ ਔਰ ਬੜੀ ਜਲਦੀ ਅਸੀਂ ਤੁਹਾਨੂੰ ਇਹ ਰਾਹੋਂ ਰੋਡ, ਜਿਸ ਤਰ੍ਹਾਂ ਦਾ ਸਾਡਾ ਖੁਆਬ ਹੈ, ਉਸ ਤਰ੍ਹਾਂ ਦਾ ਰਾਹੋਂ ਰੋਡ ਸੁੱਕਿਆ ਔਰ ਵਧੀਆ ਦੇਵਾਂਗੇ।
Thank you ma'am ਜੀ।
ਧੰਨਵਾਦ।